ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹੋਏ ਜੀ ਮਲਕੀਤ ਗਰੁੱਪ ਨਾਭਾ। ਬਾਈ ਸਾਡੇ ਨਾਲ ਗੁਰਦੀਪ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਨਿੰਦਰ ਬਾਈ ਠੀਕ ਹੋ?
ਹੋਰ ਠੀਕ ਠਾਕ ਹੋ ਜੀ? ਵਧੀਆ ਜੀ ਵਧੀਆ। ਹੋਰ ਬਾਈ ਠੀਕ ਠਾਕ ਹੋ? ਕਿਵੇਂ ਚੱਲੀ ਜਾਂਦਾ ਕਾਰੋਬਾਰ?
ਹਾਂਜੀ ਵਧੀਆ ਵੀਰੇ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਵਧੀਆ ਚੱਲੀ ਜਾਂਦਾ।
ਹਾਂਜੀ ਹਾਂ।
ਬਾਕੀ ਅੱਜ ਤੁਹਾਨੂੰ ਮਲਕੀਤ ਇੰਡਸਟਰੀ ਦਾ ਟੂਰ ਆ ਜਿਹੜਾ ਹਨਾ ਕਰਵਾਵਾਂਗੇ, ਜਿਹੜਾ ਆਪਾਂ ਪਾਰਟਸ ਵਗੈਰਾ ਜੋ ਵੀ ਹੈ ਨਾ ਕੰਬਾਈਨ ਨੂੰ ਲੱਗਦੇ ਆ, ਔਰ ਸਾਰੀ ਤੁਹਾਨੂੰ ਫਿਟਿੰਗ A to Z ਆ ਨਾ ਵੀ ਬਾਈ ਆਪਾਂ ਨੂੰ ਗੁਰਦੀਪ ਅੱਜ ਮਲਕੀਤ ਇੰਡਸਟਰੀ ਦੀ ਪੂਰੀ ਸੈਰ ਕਹਿ ਦਈਏ, ਚਾਹੇ ਆਪਾਂ ਨੂੰ ਕੰਮ ਦੀਆਂ ਗੱਲਾਂ ਹਨਾ, ਜ਼ਰੂਰੀ ਗੱਲਾਂ ਦਿਖਾਊਗਾ ਬਾਈ ਅੱਜ ਵੀ ਕਿਆ ਪਾਰਟਸ ਆ ਜਿਹੜਾ ਨਾ ਕੰਪਨੀ ਦੇ ਅੰਦਰ। ਕਈ ਵੀਰੇ ਕਹਿ ਦਿੰਦੇ ਯਾਰ ਅੱਜ ਕੱਲ੍ਹ ਕੀ ਆ ਕੰਬਾਈਨਾਂ ਦੇ ਵਿੱਚ ਬਾਈ ਠੇਕਾ ਚੱਲਦਾ ਹਨਾ, ਬਹੁਤ ਬੰਦਿਆਂ ਨੇ ਸੁਣਿਆ ਆਪਾਂ ਆਪਣੇ ਕੰਬਾਈਨਾਂ ਵਾਲੇ ਵੀਰਾਂ ਭਾਈਆਂ ਦੇ ਵੀ ਯਾਰ ਠੇਕਾ ਦੇ ਦਿੰਦੇ ਆ ਕਿ ਨਵੀਆਂ ਕੰਬਾਈਨਾਂ ਵਾਲੇ ਤਾਂ ਬਣੀਆਂ ਹੋਈਆਂ ਕੰਬਾਈਨਾਂ ਰੰਗ ਕਰਕੇ ਮਾਰਕਾ ਲਾ ਕੇ ਆਪ ਦੀਆਂ ਦੇ ਦਿੰਦੇ ਆ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ।
ਤੇ ਆਪਣੇ ਅੰਦਰ ਕਿੰਨਾ ਕੁ ਠੇਕਾ ਦਿੰਦੇ ਆ ਬਈ?
ਉਹ ਦਿਖਾਉਂਦੇ ਆ ਵੀਰੇ ਤੁਹਾਨੂੰ ਹੁਣ ਸਾਰਾ ਆਪਾਂ ਕਿਵੇਂ ਚੱਲਦਾ ਕੰਮ।
ਚਲੋ ਆਜੋ ਚੱਲਦੇ ਆ ਫਿਰ ਕਰਦੇ ਆ।
ਹਾਂਜੀ ਹਾਂ।
ਪਹਿਲਾਂ ਤਾਂ ਆਪਾਂ ਗੇਅਰਾਂ ਤੋਂ ਸਟਾਰਟ ਕਰਦੇ ਆ। ਰੇਂਜ ਵੀਰੇ ਹੋਰ ਮੈਨੂੰ ਕਿੱਦਾਂ ਠੀਕ ਠਾਕ ਹੋ? ਆ ਗਏ ਜੀ ਦਾ ਗੇਅਰ। ਆ ਜਾ ਬਈ ਕੈਮਰਾਮੈਨ ਖੋਲ ਕੇ ਦਿਖਾ ਦੇ ਮਾੜਾ ਬੰਦੇ ਸਾਰੇ ਦਿਖਾ ਦੀ, ਨਾਰਾਜ਼ ਨਾ ਕਹਦੇ ਕਿ ਪਿੱਛੇ ਗਾਲਾਂ ਨਾ ਕੱਢੀ ਜਾਣ ਆਪਾਂ ਨੂੰ ਵੀ ਦਿਖਾਏ ਨਹੀਂ। ਇਹ ਆ ਗਿਆ ਗੇਅਰ। ਬਾਕੀ ਹੈ ਨਾ ਜੇ ਸਾਫ ਸਫਾਈ ਦੀ ਗੱਲ ਕਰੀਏ ਆਪਾਂ ਹਨਾ, ਕਈ ਬਾਈ ਕਹਿ ਦਿੰਦੇ ਯਾਰ ਜਿਵੇਂ ਹੁਣ ਆਪਾਂ ਗੱਲ ਕਰਕੇ ਹਟੇ ਆ ਵੀ ਸਾਰਾ A to Z ਆ ਜਿਹੜਾ ਮਾਲ ਲੱਗੇ ਹੋਏ ਆ ਵਿਚਾਰੇ ਆਪਣੇ ਆਪਣੇ ਕੰਮੀ। ਆਹ ਪਿਆ ਜੀ ਸਮਾਨ, ਗੇਅਰ ਹੋ ਗਿਆ, ਗਰਾਰੀਆਂ ਹੋ ਗਈਆਂ, ਬੈਰਿੰਗ ਹੋ ਗਏ, A to Z ਆਪ ਦਾ ਕਲੱਚ ਸਾਫਟ ਹੋ ਗਈ ਹਨਾ ਵੀ। ਆਹ ਹੋ ਗਿਆ ਗੇਅਰ। ਇਹਦੇ ਬਾਅਦ ਆ ਗਿਆ ਸਿਸਟਮ ਆਪਣੇ ਇੱਧਰ ਦੇ ਦਿਖਾ ਦਿੰਦੇ ਆ। ਹੈਂ ਗੁਰਦੀਪ ਬਾਈ, ਫਿਰ ਮੰਨ ਲਾ ਜਿਹੜੀਆਂ ਇਹ ਬਾਡੀਆਂ ਬੂਡੀਆਂ ਇਹ ਵੀ ਫਿਰ ਆਪਣੇ ਅੰਦਰੇ ਤਿਆਰ ਹੁੰਦੀਆਂ?
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਸਾਰਾ ਕੁਝ ਅੰਦਰੇ ਕਰਦੇ ਜੀ ਤਿਆਰ।
ਅੱਛਾ, ਮੰਨ ਲਓ ਬਾਹਰੋਂ ਕੱਖ ਨਹੀਂ ਆਉਂਦਾ।
ਨਾ ਜੀ ਨਾ।
ਵਾਹ ਜੀ ਵਾਹ। ਆਹ ਆ ਗਈ ਆਪਣੇ ਹਨਾ ਹਾਂਡੀ, ਇੱਧਰ ਆ ਗਈ, ਆਹ ਆ ਗਈ ਬਾਡੀ, ਕਟਰ ਮੋਟਰ। ਨਹੀਂ ਇਹ ਬਣੀਆਂ ਬਣਾਈਆਂ ਵੀ ਹਨਾ ਬਾਹਰ ਪਈਆਂ ਦੁਕਾਨਾਂ ਤੇ, ਪਰ ਇਹ ਵੀ ਇਹ ਸਾਰੀ ਇਹ ਵੀ ਅੰਦਰੇ ਤਿਆਰ ਹੁੰਦੀ ਆ ਮੈਂ ਮੰਨ ਲਓ ਕੱਲਾ ਕੱਲਾ ਪਾਰਟ ਦਾ ਆਪ ਤਿਆਰ ਕਰਦੇ ਹੋ
ਅੰਦਰੇ। ਹਾਂਜੀ ਹਾਂ ਵੀਰੇ, ਅੰਦਰੇ ਕਰਦੇ ਜੀ। ਹਾਂਜੀ ਹਾਂ, ਸਾਰਾ ਆਪੇ ਕਰਦੇ ਜੀ ਤਿਆਰ।
ਵੀ, ਤਾਂ ਹੀ ਹੈ ਨਾ ਜਿਹੜੀ ਚੀਜ਼ ਜਿਹੜੀ ਕੰਪਨੀ ਦੇ ਅੰਦਰ ਮੰਨ ਲਾ ਇਹ ਚੀਜ਼ਾਂ ਤਿਆਰ ਹੁੰਦੀਆਂ, ਉਹ ਕੰਪਨੀ ਦਾ ਹਨਾ ਛੇਤੀ ਪ੍ਰੋਜੈਕਟ ਆ ਜਿਹੜਾ ਕੋਈ ਵੀ ਹੈ ਨਾ ਮੰਨ ਲਓ ਪਾਰਟਸ ਆ ਖਰਾਬ ਨਹੀਂ ਹੁੰਦਾ ਉਹ। ਇਹ ਬਈ ਹੋਰ ਉਹਨਾਂ ਨੇ ਲੱਗੇ ਹੋਏ ਫਿਟਿੰਗ ਕਰਨਾ। ਇਹ ਮੰਨ ਲਓ ਡੈਕਸ਼ਨ ਹੈ ਨਾ ਫਿੱਟ ਕਰੀ ਹੋਈ ਆ, ਮੰਨ ਲਓ ਮੈਂ ਨਾਲੇ ਲਾਉਣੀ ਆ ਜਾ ਕੇ ਹੁਣ ਇਹ।
ਹਾਂਜੀ ਹਾਂਜੀ।
ਅੱਛਾ, ਮਤਲਬ ਆ ਫਿੱਟ ਆਪ ਕਰਦੇ ਹੋ ਸਾਰੀ ਕਰ ਦਿੰਦੇ ਹੋ ਮਸ਼ੀਨ ਦੇ ਨਾਲ, ਹੁਣ ਬਸ ਕੱਸਣੀ ਹੋ ਆ।
ਅੰਦਰ ਤਿਆਰ ਆ।
ਠੀਕ ਹੈ ਠੀਕ ਹੈ। ਬਾਕੀ ਇਹਦੇ ਡੈਕਸ਼ਨ ਤੋਂ ਬਾਅਦ ਹਨਾ ਜਿਹੜਾ ਵੀ ਇਹਦਾ ਪਾਰਟਸ ਆ ਸਾਰਾ ਮੰਨ ਲਓ ਉਹ ਵੀ ਤੁਹਾਨੂੰ ਦਿਖਾਵਾਂਗੇ ਹਨਾ ਵੀ ਕਿੱਥੇ ਤਿਆਰ ਹੁੰਦਾ। ਆਜੋ ਹੁਣ ਤੁਹਾਨੂੰ।
ਇਹਦਾ ਹੋਰ ਆ ਵੀਰੇ, ਜਿਵੇਂ ਹੁਣ ਡੈਕਸ਼ਨ ਫਿੱਟ ਹੋ ਗਈ, ਇੱਥੋਂ ਤਿਆਰ ਕਰਕੇ ਰੱਖ ਦੇਣੀ ਆ।
ਹਾਂਜੀ, ਵੀ ਮੰਨ ਲਾ ਜਦੇ ਚੱਕ ਕੇ ਲਾਉਣੀ ਆ ਜਦੋਂ ਇਹਦੀ ਲੋੜ ਆ।
ਹਾਂਜੀ ਹਾਂ। ਹਾਂਜੀ ਹਾਂ, ਬਸ ਉੱਧਰ। ਹਾਂਜੀ ਹਾਂ।
ਆਹ ਆਪਣੇ ਆ ਕੇ ਗੇਅਰ ਆ ਨਾ, ਆਪਾਂ ਆ ਗਈਆਂ।
ਹਾਂਜੀ ਹਾਂ। ਆਹ ਆਹ 4x4 ਵਾਲੇ ਪਏ ਨੇ ਵੀਰੇ ਤਿਆਰ ਕਰੇ ਵੀ।
ਇਹ ਵੀ ਬਈ ਆਪੇ ਤਿਆਰ ਕਰਦੇ ਆ ਗੁਰਦੀਪ ਬਈ?
ਹਾਂਜੀ ਹਾਂ, ਇਹ ਵੀ ਤਿਆਰ ਕਰ।
ਆਹ ਤਾਂ ਗੇਅਰ ਆਪੇ ਤਿਆਰ ਹੁੰਦਾ ਬਈ ਅੰਦਰ ਹੈ।
ਹਾਂਜੀ ਹਾਂਜੀ।
ਬਸ।
ਮਲਕੀਤ ਦਾ ਫੋਰ ਵੀਲ ਦਾ ਗੇਅਰ ਆ ਜਿਹੜਾ ਨਾ, ਉਹ ਵੀ ਆਪ ਦਾ ਹੀ ਹੈ ਇਹਨਾਂ ਦਾ।
ਹਾਂਜੀ ਹਾਂ।
ਇਹ ਵੀ ਮੰਨ ਲਓ ਬਾਡੀ ਤੋਂ ਲੈ ਕੇ ਗਰਾਰੀਆਂ, ਗੇਅਰ ਸਾਰਾ A to Z ਇਹਨਾਂ ਦਾ ਆਪ ਦਾ ਹੀ ਆ।
ਬਾਕੀ ਉਹ ਬੈਲ ਹਾਊਸਿੰਗ ਵਾਲੇ ਆ ਗਏ ਆਪਣੇ।
ਹਾਂ, ਬੈਲ ਹਾਊਸਿੰਗ ਆ ਗਿਆ। ਬਈ ਦੇਖਣ ਨੂੰ ਬਹੁਤ ਛੋਟਾ ਲੱਗਦਾ ਇਹ।
ਮਤਲਬ ਉਹ ਵਧੀਆ ਉਹ 'ਚ ਬਣਿਆ ਹੋਇਆ ਵੀਰੇ ਪੂਰਾ ਭਾਈ ਜੀ।
ਅੱਛਾ ਜੀ,
ਹਾਂਜੀ ਹਾਂ।
ਇਹ ਵੀ ਸਾਰਾ ਅੰਦਰੇ ਬਣਦਾ।
ਸਾਰਾ ਉੱਥੇ ਅੱਗੇ ਦਿਖਾਉਂਦੇ ਵੀਰੇ ਤੁਹਾਨੂੰ ਸਾਰਾ।
ਮੰਨ ਲਓ ਉਹ ਲੱਗੀਆਂ ਹੋਈਆਂ ਵੱਡੀਆਂ ਵੱਡੀਆਂ ਮਸ਼ੀਨਾਂ ਜਿਨ੍ਹਾਂ ਨੂੰ NC ਜੀ ਪਤਾ ਨਹੀਂ ਕਿਆ ਕਹਿੰਦੇ।
ਜਿਵੇਂ ਇਹ ਉਧਰੋਂ ਵੀਰੇ ਤਿਆਰ ਹੋ ਕੇ ਇੱਧਰ ਆਈ ਜਾਂਦਾ ਜੀ, ਜਿਵੇਂ ਆਹ ਪੁਲੀਆਂ ਲਾ ਲਓ ਸਾਰੀਆਂ ਉੱਧਰੋਂ ਆਪਾਂ ਆਪੇ ਤਿਆਰ ਕਰਦੇ ਹਾਂ ਜੀ ਸਾਰਾ।
ਆਹ ਸਾਰੀ ਪੁਲੀ ਆ, ਪੁਲੀ ਪਈ ਆ ਦੇਖੋ ਜੀ ਇੱਧਰ ਪੁਲੀਆਂ ਆ ਗਈਆਂ, ਇੱਧਰ ਮੋਟਰ ਦੀ ਬਾਡੀ ਆ ਗਈ ਬਲੇਡ ਵਾਲੀ ਦੀ,
ਆਪਣੀ ਆਹ ਪੁਲੀ ਦੀ ਬਹੁਤ ਫਰਕ ਆ ਜੀ। ਤੁਸੀਂ ਬਾਜ਼ਾਰੋਂ ਪੁਲੀ ਲੈ ਲਓ ਤੁਸੀਂ, ਹਾਂਜੀ ਬਾਜ਼ਾਰੋਂ ਪੁਲੀ ਲੈ ਲਓ, ਆਪਣੀ ਪੁਲੀ ਦਾ ਬਹੁਤ ਫਰਕ ਆ।
ਕਲੱਚ ਵਾਲੀ।
ਬਾਜ਼ਾਰ ਵਾਲੀ ਪੁਲੀ ਉਹਨੂੰ ਛੱਡ ਦੋ ਨਾ, ਟੁੱਟ ਜਾਣਾ ਜੀ, ਇਹਨੂੰ ਕੁਝ ਨਹੀਂ ਹੁੰਦਾ ਪੁਲੀ ਨੂੰ, ਬਹੁਤ ਹੈਵੀ ਨੇ ਜੀ।
ਇਹ ਫਰਕ ਤਾਂ ਹੈਗਾ ਬਾਈ ਆਪਣਾ, ਜਿਹੜੀ ਕੰਪਨੀ ਆਪਣਾ ਅੰਦਰ ਆਪਣਾ ਸਮਾਨ ਬਣਾਉਂਦੀ ਆ ਨਾ।
ਹਾਂਜੀ ਹਾਂ। ਆਹ ਸਾਰੀਆਂ ਆਪਾਂ ਆਹ ਸਾਰੀਆਂ ਅੰਦਰ ਬਾਈ ਸਾਰੀਆਂ ਆਪਣੀਆਂ ਆਪੇ ਬਣਾਉਂਦੇ ਆ ਜੀ ਉਰੇ ਸਾਰਾ ਸਮਾਨ ਅੰਦਰ।
ਹਾਂ, ਸਾਰਾ ਸਿਸਟਮ ਆ ਜਿਹੜਾ ਪੁਲੀਆਂ ਦਾ ਨਾ, ਆਹ ਪਈਆਂ ਤੁਹਾਡੇ ਸਾਹਮਣੇ ਪਈਆਂ, ਐਡਲਾਂ ਤੱਕ ਵੀ ਆਹ ਪਏ। ਇਹ ਆ ਗਏ ਆਪਣੇ ਥ੍ਰੈਸ਼ਰ ਵਾਲੇ ਪੱਲੇ ਆ, ਗੈਸ ਡਰਮ ਵਾਲੇ।
ਹਾਂਜੀ ਹਾਂ, ਇਹ ਵੀ ਆਪ ਹੀ ਬਣਾਉਂਦੇ ਆ ਅਸੀਂ ਸਾਰੇ ਕੁਝ ਸਾਰਾ ਵੀਰੇ ਆਪ।
ਇਹ ਮਤਲਬ ਸਾਰਾ ਇਹ ਵੀ ਮਟੀਰੀਅਲ ਮਲਕੀਤ ਦਾ ਹੀ ਮਾਰਕ ਆ ਨਾ।
ਹਾਂਜੀ ਹਾਂ।
ਇਹ ਆਪਣਾ ਬੈਲ ਹਾਊਸਿੰਗ ਆ ਗਿਆ, ਪੁਲ ਆ ਗਿਆ ਮੰਨ ਲਓ।
ਤੁਸੀਂ ਬੈਲ ਹਾਊਸਿੰਗ ਇਹ ਦੇਖ ਲਓ ਆਪ ਇਹਦੇ ਅੰਦਰ ਕਿੰਨਾ ਕਿੰਨਾ ਫਰਕ ਹੈ ਇਹ ਚੀਜ਼ ਦਾ।
ਹਾਂ, ਹੋਰ ਦੇਖ ਬਾਈ, ਨਾਲੇ weight ਦਾ ਵੀ ਨਾ ਬੈਲੈਂਸ ਹੋਇਆ ਹੋਇਆ।
ਵੇਟ ਦੇਖੋ ਕਿੰਨਾ ਇਹਦੇ ਵਿੱਚ। ਹਾਂਜੀ ਹਾਂ। ਬੈਲਸ ਵਾਲੇ ਉਹ
ਨਹੀਂ ਆਪਾਂ ਕਈ ਵਾਰ ਦੇਖਦੇ ਆ ਨਵੀਆਂ ਮਸ਼ੀਨਾਂ ਧੜਕਾ ਲੱਗ ਜਾਂਦੇ ਆ ਕਰਨ, ਨਵੀਆਂ ਮਸ਼ੀਨਾਂ ਦੇ ਬੈਲ ਹਾਊਸਿੰਗ ਬਦਲਣੇ ਪੈ ਜਾਂਦੇ ਆ।
ਆਹ ਦੇਖੋ ਆਪਣਾ ਬੈਲ ਹਾਊਸਿੰਗ
ਹਾਂ, ਆਹ ਚੱਲਦਾ ਇੱਧਰ ਪ੍ਰੋਜੈਕਟ। ਵੀ ਜਿਹੜੀਆਂ ਹਨਾ ਮਸ਼ੀਨਾਂ ਇਹਨਾਂ ਦੀ ਸਫਾਈ ਕਰਦੀਆਂ, ਮੰਨ ਲਓ ਜਿਵੇਂ ਆਹ ਪੁਲੀ ਆ ਹੁਣ ਇੱਥੇ ਬੈਲਟ ਚੱਲਣੀ ਆ, ਇਹਦੀ ਮੰਨ ਲਓ ਜਿਹੜੀ ਅੰਦਰ ਤੇ ਸਫਾਈ ਕਰੀ ਹੋਈ ਆ ਨਾ, ਨਹੀਂ ਆਪਾਂ ਕੀ ਕਰਦੇ ਆ ਨਾ, ਜਾਂ ਰੇਗਮਾਲ ਜਾਂ ਰੇਤੀ, ਪਰ ਜਿਹੜਾ ਇਹਨਾਂ ਦਾ ਸਿਸਟਮ ਆ, ਆਹ ਮਸ਼ੀਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਇਹ ਮੰਨ ਲਓ ਤਾਂ ਆਹ ਇੱਧਰ ਚੱਲਦੀ ਆ, ਆਹ ਦੇਖੋ ਇੱਕਣਾ ਸਫਾਈ ਹੁੰਦੀ ਹੈ। ਵੀ ਮਸ਼ੀਨਾਂ ਵੀ ਉਹ ਸਾਰੀ ਕਰਾਮਾਤ ਆ ਕਿਆ ਹੈ, ਜੇ ਮੰਨ ਲਓ 19 20 ਦਾ ਫਰਕ ਪੈ ਜਾਵੇ ਤਾਂ ਬਹੁਤ ਬੜੀ ਗੱਲ ਆ। ਪ੍ਰੋਗਰਾਮ ਲੱਗਿਆ ਹੋਇਆ ਇਹਦਾ ਪ੍ਰੋਗਰਾਮ ਲੱਗਿਆ ਹੋਇਆ ਆ, ਜਿਹੜਾ ਮੰਨ ਲਓ ਪ੍ਰੋਗਰਾਮ ਇਹਨੇ ਮਸ਼ੀਨ ਨੂੰ ਦੇਤਾ ਨਾ ਆਪਾਂ, ਮੰਨ ਲਓ ਇਹਨੇ ਉਹੀ ਪ੍ਰੋਜੈਕਟ ਕਰਕੇ ਆਪਾਂ ਨੂੰ
ਇਹ ਦੇਖੋ ਪੂਰਾ
ਤਾਂ ਹੀ ਤਾਂ ਪ੍ਰੋਪਰ ਫਿਟਿੰਗ ਆਉਂਦੀ ਆ ਬਾਈ।
ਚੱਲ ਹੋਰ ਬਾਈ ਜੀ।
ਠੀਕ ਆ, ਤਾਂ ਹੀ ਇਹਨਾਂ ਦੇ ਹਨਾ ਬਾਈ ਜਿਹੜੇ ਕੰਪਨੀ ਆ ਇਹਨਾਂ ਦੀ ਪ੍ਰੋਪਰ ਫਿਟਿੰਗ ਤਾਂ ਹੀ ਆਉਂਦੀ ਆ ਵੀ ਨਾ ਇਹਨਾਂ ਦੇ ਵਿੱਚ ਕੋਈ 19 21 ਦਾ ਬੋਲ ਦਾ ਫਰਕ।
ਹਾਂਜੀ ਹਾਂ।
ਇਹ ਆ ਗਿਆ ਮੋਟਰ, ਮੋਟਰ ਬਾਡੀ ਆ ਗਈ ਆਪਣੀ ਹਨਾ, ਬਲੇਡ ਵਾਲੀ ਮੋਟਰ ਆ ਜਿਹੜੀ ਇਹ ਆ ਗਈ।
ਉਹ ਦਿਖਾ ਦਿਓ ਉੱਧਰ।
ਇਹ ਸਾਰੀਆਂ ਮਸ਼ੀਨਾਂ ਉਹ ਆ ਵੀ ਜਿੱਥੇ ਮੰਨ ਲਓ ਚੀਜ਼ਾਂ ਦੀ ਸਫਾਈ ਹੁੰਦੀ ਆ। ਜਿਹੜੀ ਮੰਨ ਲਓ ਪੁਲੀ ਬਣਦੀ ਆ ਨਾ, ਉਹੀ ਪੁਲੀ ਆਪਾਂ ਕਹਿ ਦਿੰਦੇ ਆ। ਉਹ ਦੇਖੋ ਸ਼ਾਫਟ ਦੇ, ਇਹ ਕੀ ਬਣਦਾ ਵੀਰੇ?
ਬੈੱਡ ਐਂਗਲ ਕੇ ਲਈ।
ਹੈਂ?
ਬੈੱਡ ਐਂਗਲ ਕੇ ਲਈ।
ਹਾਂ, ਵਾਹ ਜੀ ਵਾਹ। ਇਹ ਵੀ ਇਹਦੇ ਮਸ਼ੀਨ ਬਣਾਉਂਦੀਆਂ ਨੇ, ਕਿਆ ਛੋਟੀ ਜਿਹੀ ਆਈਟਮ ਆ ਨਾ, ਇਹ ਵੀ ਸਾਰਾ ਮਸ਼ੀਨ ਦਾ ਪ੍ਰੋਗਰਾਮ ਦਿੱਤਾ ਹੋਇਆ ਬਾਈ ਨੇ। ਲੱਗੇ ਹੋਏ ਆ, ਨਾਲੇ ਤਾਂ ਬਾਈ ਰੁਜ਼ਗਾਰ ਆ ਨਾ ਪੰਜਾਬੀ ਮੁੰਡਿਆਂ ਨੂੰ, ਨਾਲੇ ਸਿਸਟਮ ਆ ਜਿਹੜਾ ਹੋਰ ਵੀ।
ਬਾਕੀ ਆਹ ਦਿਖਾ ਦੇ ਬਾਈ ਨਰਿੰਦਰ।
ਪੰਪ ਵਾਲੀਆਂ ਪੁਲੀਆਂ।
ਹਾਂਜੀ ਹਾਂ, ਦੇਖੋ।
ਮਾੜਾ ਖੜ ਜਾਣ ਦੇ, ਮਾੜਾ ਜਿਹਾ ਖੜ ਜਾਣ ਦੇ।
ਇੱਧਰੋਂ ਦਿਖਾ ਦਿਓ ਅੱਗੇ ਤੋਂ ਜਿਹੜਾ।
ਇੱਕ ਨਾਰਮਲ ਜਿਹੀ ਪੁਲੀ ਆ ਨਾ, ਆਪਣੇ ਪੰਪ ਵਾਲੀ ਪੁਲੀ ਹੁੰਦੀ ਹੈ ਜਿਹੜੀ, ਉਹ ਪੁਲੀ ਵੀ ਮਲਕੀਤ ਦੇ ਅੰਦਰ ਹੀ ਤਿਆਰ ਹੁੰਦੀ ਆ। ਆਹ ਦੇਖੋ ਇੱਧਰ।
ਸਾਰੀਆਂ ਪੁਲੀਆਂ ਵੀਰੇ ਤਕਰੀਬਨ।
ਹਾਂ, ਜਿਹੜਾ ਅੰਦਰ ਦਾ ਬੈਲਟ ਵਾਲਾ ਨਾ ਸਾਈਜ਼ ਆ, ਉਹਦਾ ਤਿਆਰ ਹੋ ਰਿਹਾ। ਆਹ ਦੇਖੋ।
ਇਹ ਆਹ ਗਈ ਵੀਰੇ।
ਹਾਂ, ਆਹ ਪੁਲੀ ਆ।
ਹੋ ਗਿਆ ਆਪਣੀ।
ਆਹ ਚੀਜ਼ ਤਿਆਰ ਹੁੰਦੀ ਆ ਨਾ ਉਰੇ।
ਹਾਂ, ਦੇਖੋ। ਆਹ ਬਾਕੀ ਆ ਦੂਜੀਆਂ ਆ ਗਈਆਂ ਸਾਰੀਆਂ ਬਾਈ।
ਹਾਂ, ਇਹ ਬਾਈ ਕਮਾਲ ਆ ਨਾ ਵੀ ਕੱਲੀ ਕੱਲੀ ਚੀਜ਼ ਆ ਜਿਹੜੀ ਯਾਰ, ਸਾਰੀ ਚੀਜ਼ ਆ ਨਾ ਇਹਦੇ ਅੰਦਰ ਇਹ ਮੰਨ ਲਓ।
ਮਸ਼ੀਨਾਂ ਆਪਣੀਆਂ ਨਰਿੰਦਰ ਬਾਈ ਸਾਰੀਆਂ ਹੀ ਲਾ ਲਓ, ਉਹ ਡੈਕਸ਼ਨ ਲਾ ਲਓ।
ਹਾਂ, ਡੈਕਸ਼ਨ ਦਾ ਮੰਨ ਲਓ ਇਹ ਡੈਕਸ਼ਨ ਤਿਆਰ ਹੁੰਦੀ ਹੈ ਇੱਥੇ, ਜੋ ਵੀ ਡੈਕਸ਼ਨ ਦਾ ਨਾ ਬੋਰ ਆ, ਜਿਵੇਂ ਹੁਣ ਆਹ ਬੋਰ ਹੋ ਗਿਆ ਇਹਦਾ, ਇਹ ਮਸ਼ੀਨ ਕਰੂਗੀ, ਉਹਦੇ ਬਾਅਦ ਆਹ ਕੱਟ ਲਾਊਗੀ, ਇਹ ਮਸ਼ੀਨ ਲਾਊਗੀ।
ਅੰਦਰ ਦੇਖੋ ਵੀਰੇ।
ਸਾਰੀਆਂ ਮਸ਼ੀਨਾਂ ਆਪਦਾ ਹਨਾ ਪ੍ਰੋਗਰਾਮ, ਅਲੱਗ-ਅਲੱਗ ਪ੍ਰੋਗਰਾਮ ਕਰਦੀਆਂ। ਆਹ ਚੱਲਦਾ ਜੀ ਡੈਕਸ਼ਨ ਦਾ, ਬੋਰ ਕਰਦੀ ਆ ਨਾ ਡੈਕਸ਼ਨ ਦਾ ਵੀ। ਇਹ ਵੱਡੇ ਬੈਰਿੰਗ ਵਾਲਾ ਬੋਰ ਕਰਦੀ ਆ। ਆਹ ਬੋਰ ਕਰਦੀ ਹੈ ਇਹ, ਹਨਾ, ਮੂਰ ਜਿਹੜਾ ਜਿਵੇਂ ਆਹ ਬੋਰ ਹਜੇ ਇਹਦਾ ਹੋਇਆ ਨਹੀਂ, ਇਹ ਅਗਲੀ ਮਸ਼ੀਨ ਕਰੂਗੀ। ਆਹ ਚੀਜ਼ ਇਹ ਮਸ਼ੀਨ ਕਰਦੀ ਹੈ। ਮੰਨ ਲਓ ਐਨ 0-0 ਲੈਵਲ।
ਅੱਗੇ ਆ ਗਈ ਸਾਰੀਆਂ ਤਕਰੀਬਨ ਮਸ਼ੀਨਾਂ ਹੀ ਆ ਸਾਰੀਆਂ।
ਹਾਂ, ਸਾਰੀ ਲਾਈਨ ਇਹ ਮੰਨ ਲਓ ਆਹੀ ਮਸ਼ੀਨਾਂ ਦੀ ਹੈ ਇਹ।
ਸਾਰੀ ਬੋਰਿੰਗ।
ਇਹ ਕੀ ਕਰਦੀ ਹੈ? ਸੁਰਾਖ ਮਾਰਦੀ ਹੈ ਵੀਰੇ? ਖੋਲ੍ਹੀਂ ਮਾੜਾ ਜਿਹਾ। ਇਹ ਮੰਨ ਲਓ ਇਹ ਸੁਰਾਖ ਮਾਰਦੀ ਹੈ ਨਾ, ਜਿਹੜੇ ਆਪਣੇ, ਹਾਂ, 13 ਨੰਬਰ ਦੇ ਹੁੰਦੇ ਆ ਸੁਰਾਖ, ਹਨਾ। ਵਾਹ ਜੀ ਵਾਹ, ਪੂਰਾ ਇੱਕ ਲੇਖੇ ਦਾ ਦਿਮਾਗ ਇਹ ਆ ਬਸ, ਇਹ ਕਹਿ ਲਓ ਵੀ ਬਸ ਬੋਲ ਨਹੀਂ ਹੈਗਾ, ਬਾਕੀ ਸਾਰਾ ਕੁਛ ਆ। ਫੇਸ ਲਾਉਂਦੀ ਹੈ ਹਨਾ ਬਾਈ ਇਹ। ਇਹ ਫੇਸ ਲਾਉਂਦੀ ਹੈ ਜਿੱਥੇ ਆਪਣੇ ਬੜੀ ਪਲੇਟ ਲੱਗਦੀ ਹੁੰਦੀ ਹੈ ਨਾ ਮੂਹਰਲੇ ਪਾਸੇ, ਉਹ 13 ਨੰਬਰ ਦੇ ਨਟਾਂ ਵਾਲੀ, ਉਹਦਾ ਮੰਨ ਲਓ ਇਹ ਫੇਸ ਲਾਉਂਦੀ ਹੈ, ਐਨ ਪੱਧਰਾ ਬਰਾਬਰ ਕਰਕੇ ਦਊਗੀ ਵੀ ਜਿਹੜਾ ਤੇਲ ਆ ਨਾ, ਆਪਾਂ ਨੂੰ ਜੈਨ ਦੀ ਵੀ ਲੋੜ ਨਾ ਪਵੇ। ਯਾਰ ਇਹਦਾ ਵੀ ਆਹ ਪ੍ਰੋਗਰਾਮ ਲੱਗਿਆ ਮਸ਼ੀਨ ਦਾ।
ਇਹ ਸਾਰਾ ਹੀ ਸਿਸਟਮ ਆ ਨਾ, ਡੈਕਸ਼ਨ ਆ ਜਿਹੜੀ, ਇਹ ਪਾਰਟ ਦੇ ਵਿੱਚ ਤਿਆਰ ਹੁੰਦੀ ਆ। ਕਿਸੇ ਕੋਲੇ ਆਹ ਉੱਪਰਲਾ ਫੇਸ ਲੱਗਦਾ, ਕਿਸੇ ਕੋਲੇ ਵੱਡੇ ਬੈਰਿੰਗ ਵਾਲਾ, ਕਿਸੇ ਕੋਲੇ ਸਰਾਕ, ਯਾਨੀ ਸਾਰਾ ਮਸ਼ੀਨਾਂ ਜਿਹੜੀਆਂ ਆਪਣਾ ਆਪਣਾ ਹਨਾ ਵਰਕ ਕਰਦੀਆਂ। ਇਹ ਵੀ ਸੇਮ ਕੰਮ ਨਹੀਂ ਹੈਗਾ ਸਾਰਾ ਹੀ। ਕੋਈ ਪੁਲੀ ਨੂੰ ਗ੍ਰਾਈਂਡ ਕਰਦੀ ਆ, ਕੋਈ ਮੋਟਰ ਵਾਲੀ ਸ਼ਾਫਟ ਗ੍ਰਾਈਂਡ ਕਰਦੀ ਆ। ਇਹ ਆਪਾਂ ਬਾਈ ਹੈ ਨਾ ਤਾਂ ਦਿਖਾਉਣ ਲੱਗੇ ਆ ਆਹ ਮਸ਼ੀਨਾਂ ਤੁਹਾਨੂੰ ਅੱਜ। ਕਈ ਵੀਰ ਇਹ ਨਾ ਕਹਿ ਦਿੰਦੇ ਯਾਰ ਵੀ ਯਾਰ ਕੰਪਨੀਆਂ ਦੇ ਵਿੱਚ ਤਾਂ ਬਾਹਰੋਂ ਸਮਾਨ ਆਉਂਦਾ, ਜਿਵੇਂ ਮੱਕੀ ਵਾਲੇ ਕਟਰ ਦਾ ਲੱਠਾ ਹੋ ਗਿਆ।
ਇਹ ਵੀ ਉਧਰੋਂ ਲੈ ਲਓ ਨਿੰਦਰ।
ਇਹ ਮੱਕੀ ਵਾਲੇ ਕਟਰ ਵਾਲਾ ਨਾ?
ਹਾਂ।
ਹਾਂ, ਇਹ ਮੱਕੀ ਵਾਲਾ ਕਟਰ ਆ ਜਿਹੜਾ, ਉਹਦਾ ਲੱਠਾ ਤਿਆਰ ਹੋ ਰਿਹਾ ਆ। ਜਿਹੜਾ ਹਨਾ ਪਿਆ ਆਪਣੇ ਮੱਕੀ ਵਾਲਾ ਮੇਨ ਜਿਹਦੇ ਬਲੇਡ ਆ ਗਈ ਗੇਅਰ ਬਾਡੀ। ਇਹ ਵੀ ਮੰਨ ਲਓ ਮਲਕੀਤ ਗਰੁੱਪ ਹਨਾ ਆਪ ਦੀ ਸਾਰੀ ਮੰਨ ਲਓ ਤਿਆਰ ਕਰਦਾ। ਆਹ ਮਸ਼ੀਨ ਆ ਗੇਅਰ ਬਾਡੀ ਵਾਲੀ। ਮਾੜਾ ਖੋਲ੍ਹੀਂ ਵੀਰੇ ਢੱਕਣਾ।
ਖਾਲੀ ਆ ਜੀ।
ਹਾਂ, ਛਿੱਟੇ ਮਾਰੂਗੀ ਹੈ ਨਾ।
ਹਾਂ, ਇੱਥੋਂ ਉਹ ਲੈ ਲਓ ਮਾੜੀ ਆ।
ਹਾਂ। ਨਾ ਬਸ ਬਸ, ਕੋਈ ਨਹੀਂ। ਇਹ ਗੇਅਰ ਬਾਡੀ ਹੈ ਜਿਹੜੀ ਪੂਰੀ ਹੈ ਨਾ ਅੰਦਰ, ਮੰਨ ਲਓ ਗੇਅਰ ਬਾਡੀ ਦਾ ਬੋਰ ਸਿਸਟਮ ਲਾ ਲਈਏ, ਸਾਰਾ ਪ੍ਰੋਸੈਸ ਚੱਲਦਾ। ਆਹ ਬਾਡੀਆਂ ਵੀਰੇ ਕੋਲੇ ਆਈਆਂ ਪਈਆਂ ਨਾ, ਜਿਵੇਂ ਆਹ ਮਸ਼ੀਨ ਦੇ ਵਿੱਚ ਹਜੇ ਪੈਣੀਆਂ, ਆਹ ਪਈਆਂ ਹੋਈਆਂ। ਮੰਨ ਲਓ ਇਹਦੇ ਪੈਰ ਤੇਲ ਵਾਲੇ ਜਿਵੇਂ ਗ੍ਰਾਈਂਡ ਕਰੀ ਹੋਈ ਹੈ ਸਾਰੀ ਹੈ ਨਾ, ਬੈਰਿੰਗ ਪੈਣੇ ਜਿੱਥੇ ਉਹ ਬੋਰ ਬਣਾਤੇ, ਇਹ ਚੀਜ਼ਾਂ ਇਹ ਮਸ਼ੀਨ ਕਰਦੀ ਹੈ। ਇੱਧਰ ਪੁਲੀਆਂ ਆ ਗਈਆਂ। ਆਹ ਆ ਗਈ ਲੇਜ਼ਰ ਕਟਿੰਗ, ਜਿਹੜਾ ਸਾਰਿਆਂ ਨਾਲੋਂ ਵੱਧ ਨਾ ਮਸ਼ੀਨ ਦਾ ਮੰਨ ਲਓ ਸਿਸਟਮ ਆ, ਜਿਹੜਾ ਪਾਰਟ ਆ, ਜੋ ਵੀ ਆ, ਚਾਦਰ ਸਾਰੀ ਬਾਈ ਕਟਿੰਗ, ਆਹ ਕਟਿੰਗ ਹੁੰਦੀ ਆ, ਆਹ ਕੱਢਦੀ ਆ, ਆਹ ਕੱਢਿਆ ਪਿਆ ਸਮਾਨ ਆ ਨਾ ਵੀ ਜੋ ਵੀ ਲੇਜ਼ਰ ਕਟਿੰਗ ਨਾਲ ਮਸ਼ੀਨ ਦੇ ਵਿੱਚ ਹੈ ਨਾ, ਜੋ ਵੀ ਟਾਕੀ ਵਗੈਰਾ ਜੋ ਵੀ ਸਿਸਟਮ ਰੱਖਿਆ ਜਾਂਦਾ, ਜਿਵੇਂ ਦਾਬ ਪੱਤੀ ਹੋ ਗਈ, ਇਹ ਸਾਰੀ ਕਮਾਲ ਇਹ ਮਸ਼ੀਨ ਦੀ ਹੈ। ਦੇਖੋ ਕਿੰਨੀ ਸਫਾਈ ਆ। ਇਹ ਆ ਗਈ ਲੇਜ਼ਰ ਕਟਿੰਗ। ਆਹ ਚੱਲਦਾ ਜੀ ਸਿਸਟਮ। ਆਹ ਦੇਖੋ ਇੱਧਰ, ਜਿਵੇਂ ਨਾ ਕੈਂਚੀ ਕੱਪੜਾ ਵੱਢਦੀ ਹੁੰਦੀ ਆ, ਐਂ ਵੱਢ ਵੱਢ ਸਿੱਟਦੀ ਆ ਲੋਹੇ ਨੂੰ ਇਹ। ਆਹ ਚੱਕਦਾ। ਜੋ ਵੀ ਮਸ਼ੀਨ ਦੀ ਹੈ ਨਾ ਸਿੰਗਲ ਪੀਸ ਆ, ਸਾਰਾ ਚੱਕਣੇ ਬਾਅਦ ਇਹ ਮਸ਼ੀਨ ਤੇ ਫਿੱਟਡ ਹੋ ਜਾਊਗਾ। ਵੀ ਮੰਨ ਲਓ ਬਿਲਕੁਲ ਵੀ ਚਾਦਰ ਇਹਨੇ ਵੇਸਟ ਨਹੀਂ ਕਰਨੀ ਹੈਗੀ, ਜਿੰਨੀ ਕੁ ਇਹਨੂੰ ਮਿਲ ਗਈ ਉਨੀ ਕੁ ਇਹਨੇ ਕੱਢ ਕੇ ਸਿੱਟ ਦੇਣੀ। ਆਹ ਕੱਟਦਾ ਜੀ, ਜਿਵੇਂ ਉਹ ਦਾਬ ਪੱਤੀਆਂ ਕੱਢੀਆਂ ਹੋਈਆਂ ਨਾ, ਚਾਦਰ ਵੇਸਟ ਹੁੰਦੀ ਸੀ, ਉਹ ਦਾਬ ਪੱਤੀਆਂ ਕੱਢਤੀਆਂ ਵਿੱਚ ਤੇ ਇਹ ਆਪਣੇ ਹੁੱਕਾਂ ਕੱਢਤੀਆਂ। ਸਾਰਿਆਂ ਨਾਲੋਂ ਵੱਧ ਸਫਾਈ ਜਿਹੜੀ ਅੱਜ ਦੇ ਟਾਈਮ ਆ ਨਾ, ਮਸ਼ੀਨਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਯਾਰ ਮਸ਼ੀਨ ਦੀ ਸਫਾਈ ਬਹੁਤ ਆ, ਆਹ ਚੀਜ਼ ਦੀ ਸਫਾਈ ਆ ਬਈ ਉਹ ਲੋਹੇ ਦੀ ਹੈ ਨਾ। ਅੱਗੇ ਕੀ ਹੁੰਦਾ ਤਾ, ਛੈਣੀ, ਵੈਲਡਿੰਗ ਜਾਂ ਗ੍ਰਾਈਂਡਰ ਚੱਲਦੇ ਸੀ, ਤੁਹਾਨੂੰ ਪਤਾ ਹੀ ਆ ਉਹਨਾਂ ਨਾਲ ਨਾ ਵੀ ਕਿੰਨਾ ਕੁ ਬੈਲੈਂਸ ਹੁੰਦਾ, ਮਾੜਾ ਮੋਟਾ ਹੇਠ ਉੱਪਰ ਹੋ ਹੀ ਜਾਂਦਾ। ਇਹ ਲਾਇਆ ਹੋਇਆ ਬਾਈ ਦਾ ਪ੍ਰੋਗਰਾਮ।
ਜਿਹੜੀ ਲੇਜ਼ਰ ਕਟਿੰਗ ਚੱਲਦੀ ਆ ਨਾ, ਉਹਦਾ ਆਹ ਲਾਇਆ ਹੋਇਆ ਪ੍ਰੋਸੈਸ ਇਹਦਾ ਬਾਈ ਦਾ, ਵੀ ਜਿੰਨਾ ਸਮਾਨ ਇਹਨੇ ਵੱਢਣਾ ਹੈ ਨਾ, ਉਹ ਬਾਹਰ ਤੁਹਾਨੂੰ ਦਿਖਾਈ ਹੈ ਚੱਲਦੀ, ਉਹ ਚੱਲਦਾ। ਇਹ ਇੱਥੇ ਤੇ ਪ੍ਰੋਗਰਾਮ ਦੇਣਾ, ਜੋ ਇੱਥੇ ਤੇ ਆਪਾਂ ਕਮਾਂਡ ਦੇਈ ਜਾਣੀ ਇਹਨੂੰ, ਉਹ ਨਹੀਂ ਉਹੀ ਵੱਢ ਵੱਢ ਧਰੀ ਜਾਣਾ। ਬਹੁਤ ਮਿਹਨਤ ਹੈ ਮੁੰਡਿਆਂ ਦੇ ਵੀ, ਜਿਹੜੀ ਆਪਾਂ ਨੂੰ ਇੰਨੀ ਮਸ਼ੀਨ ਹੈ ਨਾ ਸਾਫ਼ ਸੁਥਰੀ ਦੇਖਣ ਦੇ ਵਿੱਚ। ਆਪਾਂ ਕਹਿ ਦਿੰਦੇ ਯਾਰ ਵੀ ਲੇਜ਼ਰ ਕਟਿੰਗ ਦਾ ਕਮਾਲ ਆ, ਤਾਂ ਸਾਰੀ ਆਹ ਮਸ਼ੀਨ ਦਾ ਵੀ ਬਹੁਤ ਵੱਡਾ ਰੋਲ ਆ ਨਾ। ਬਾਕੀ ਆਹ ਵੀਰ ਉਹਨਾਂ ਦਾ ਬਹੁਤ ਵੱਡਾ ਰੋਲ ਆ ਚਲਾਉਣੇ ਦੇ ਵਿੱਚ, ਜਿਹੜਾ ਚਲਾਉਂਦੇ ਆ ਨਾ, ਮਿਹਨਤ ਕਰਦੇ ਆ ਮੁੰਡੇ, ਆ ਵੀਰ ਉਹਨਾਂ ਦਾ ਬਹੁਤ ਵੱਡਾ ਰੋਲ ਆ ਇਹਦੇ ਵਿੱਚ ਯਾਰ। ਚੈਨ ਦੀਆਂ ਪੈੜ ਪੱਤੀਆਂ ਤੋਂ ਲੈ ਕੇ ਹਨਾ, ਮੰਨ ਲਓ A to Z ਸਾਰਾ ਹੀ ਸਰਕਲ ਇਹਨਾਂ ਦਾ ਤਾਂ ਆਪ ਦਾ ਹੀ ਕੱਟੀ ਬੈਠੇ ਆ। ਗੁਰਦੀਪ ਬਾਈ, ਸਾਰਾ ਹੀ ਸਿਸਟਮ ਮੈਂ ਕਹਿੰਦਾ ਵੀ ਤੁਸੀਂ ਤਾਂ ਬਲੇਡ ਦਾ ਪੱਤੀਆਂ ਤੱਕਰ ਵੀ ਆਪ ਦਾ ਸਿਸਟਮ ਕੱਟੀ ਬੈਠੇ ਆ।
ਸਾਰਾ ਵੀਰੇ ਆਪਦੇ ਹੀ। ਹਾਂਜੀ ਹਾਂ ਵੀਰੇ, ਸਾਰਾ ਆਪਦੇ ਹੀ ਆ ਜੀ।
ਬਹੁਤ ਆਹ ਵੀਰ ਹੋਣੀ ਕੱਟੀ ਜਾਂਦੇ ਆ ਤੇ ਆਹ ਨਾ ਉਹਨੇ ਲੇਜ਼ਰ ਨੇ ਕਟਿੰਗ ਕਰਕੇ ਦੇ ਦਿੱਤਾ ਇਹਨੂੰ ਪੀਸ। ਮੰਨ ਲਓ ਜਿਹੜੇ ਚੀਜ਼ ਆਪਾਂ ਨੂੰ ਪਾਰਟਸ ਆਪਣੇ ਕੰਮ ਦੇ ਆ, ਇਹ ਬਾਈ ਨੇ ਵਿੱਚੋਂ ਕੱਢ ਲਏ। ਆਹ ਦੇਖੋ, 10 ਪੱਤੀਆਂ ਕੱਢ ਲਈਆਂ ਹਨਾ, ਆਹ ਪੱਤੀਆਂ ਕੱਢ ਲਈਆਂ, ਸਾਰੀਆਂ ਜਿਹੜੇ ਕੰਮ ਦੀਆਂ, ਸਾਰੀਆਂ ਜਿਹੜੀਆਂ ਕੰਮ ਦੀਆਂ ਆਈਟਮਾਂ ਉਹ ਬਾਈ ਉਹਨਾਂ ਨੇ ਕੱਢ ਲਿਆ। ਹੋਰ ਠੀਕ ਆ ਵੀਰੇ?
ਵਧੀਆ ਵੀਰੇ, ਵਧੀਆ ਵਧੀਆ।
ਚੱਲੀ ਜਾਂਦਾ ਕੰਮ ਵਧੀਆ?
ਹਾਂ ਵੀਰੇ, ਬਹੁਤ ਵਧੀਆ ਚੱਲ ਰਿਹਾ ਕੰਮ, ਮਾਰੋ ਮਾਰ ਚੱਲ ਰਿਹਾ।
ਹਾਂ, ਉਹ ਖਿੱਚੀ ਚਲੋ ਕੰਮ ਨੂੰ।
ਹਾਂ, ਚੱਲ ਰਿਹਾ। ਹਾਂ ਵੀਰੇ, ਵਧੀਆ ਮਿਲਿਆ 8-9 ਮਹੀਨੇ।
ਇਹ ਵੀਰ ਉਹਨਾਂ ਦੀ ਬਹੁਤ ਮਿਹਨਤ, ਬੜਾ ਜ਼ਿਆਦਾ ਰੋਲ ਆ ਨਾ ਵੀ ਇਹਨਾਂ ਦੇ ਸਿਰ ਤੇ ਹੀ ਇਹ ਚੀਜ਼ਾਂ ਜਿਹੜੀਆਂ ਹਨਾ। ਬਾਕੀ ਆ ਲਾਈਨ ਤੇ ਪਈਆਂ ਹੋਈਆਂ ਮਸ਼ੀਨਾਂ, ਇਹ ਵੀ ਤੁਹਾਨੂੰ ਦਿਖਾਵਾਂਗੇ, ਲਾਈਨ ਤੇ ਪਈਆਂ ਹੋਈਆਂ ਜੀ। ਇੱਧਰ ਚੱਲਦਾ ਜੀ ਪ੍ਰੋਸੈਸ ਮਸ਼ੀਨਾਂ ਦਾ ਹਨਾ, ਰੰਗ ਵਾਲਾ ਸਿਸਟਮ ਆ ਜਿਹੜਾ, ਉਹ ਸਾਰਾ ਇੱਧਰ, ਉਹ ਵੀ ਦਿਖਾਵਾਂਗੇ ਤੁਹਾਨੂੰ।
ਇਹ ਆਪਣੇ ਉਰੇ ਦੂਜੀ ਮਸ਼ੀਨ ਬਣਾਉਂਦੇ ਆਪਾਂ ਵੀਰੇ, ਡੱਬੇ ਵਾਲੀ।
ਹਾਈ ਡੱਬਾ ਕਮੈਨ,
ਹਾਂਜੀ
ਇਹ ਹੈਗੀ ਮਲਕੀਤ ਦੀ ਡੱਬਾ ਕਮੈਨ।
ਹਾਂ, ਇੱਧਰਲੀ ਜੀ।
ਇਹ ਤਾਂ ਹਜੇ ਮੰਨ ਲਓ ਦਿੱਤੀ ਤਾਂ ਨਹੀਂ ਗੁਰਦੀਪ ਬਾਈ ਹਜੇ?
ਇਹ ਪਿਛਲੇ ਸਾਲ ਦਿੱਤੀਆਂ ਨੇ ਜੀ, ਐਤਕੀ ਵੀ ਬੁੱਕ ਨੇ ਵੀਰੇ ਕਾਫੀ।
ਅੱਛਾ, ਦਿੱਤੀਆਂ। ਅੱਛਾ ਜੀ, ਇਹ ਆ ਗਈ ਮਲਕੀਤ ਦੀ ਡੱਬਾ ਕਮੈਨ, ਜਿਹੜੀ ਨਾਲ ਦੀ ਨਾਲ ਤੂੜੀ ਹਨਾ ਬਣਾਉਂਦੀ ਆ, ਔਰ ਦਾਣੇ ਆਪਣੇ ਕਣਕ ਦੀ ਫਸਲ ਆ ਜਿਹੜੀ ਆਪਾਂ ਨੂੰ ਕਣਕ ਦੀ ਫਸਲ ਆ, ਉਹ ਟੈਂਕ ਦੇ ਵਿੱਚ ਸਟੋਕ ਕਰੂਗੀ। ਮਤਲਬ ਤੂੜੀ ਹੈ ਜਿਹੜੀ ਹੈ ਨਾ, ਉਹ ਆਪਾਂ ਨੂੰ ਟਰਾਲੀ ਦੇ ਵਿੱਚ ਸਟੋਕ ਕਰੀ ਜਾਊਗੀ। ਇਹਦੇ ਤੇ ਵੀ ਕੰਮ ਪੂਰਾ ਉਹਨਾਂ ਤੇ ਦਿੱਤੀ ਆ ਗੁਰਦੀਪ ਬਾਈ ਪਿੱਛੇ ਕਿ?
ਹਾਂ, ਪਿੱਛੇ ਦਿੱਤੀਆਂ ਨੇ ਵੀਰੇ।
ਅੱਛਾ, ਵਧੀਆ ਚੱਲੀ ਆ।
ਹਾਂ ਹਾਂ ਜੀ ਹਾਂ, ਬਹੁਤ ਵਧੀਆ ਵੀਰੇ।
ਇਹਦੇ ਵਿੱਚ ਵੀ ਹੈ ਨਾ ਵੀ ਮੰਨ ਲਓ ਜਿਵੇਂ ਅੱਜ ਕੱਲ੍ਹ MP ਦੇ ਵਿੱਚ ਰਾਜਸਥਾਨ ਉੱਧਰ ਵੀ ਜ਼ਿਆਦਾ ਡਿਮਾਂਡ ਰਹਿੰਦੀ ਆ ਵੀ ਯਾਰ ਸਾਨੂੰ ਨਾਲ ਦੀ ਨਾਲ ਸਾਡੀ ਫਸਲ ਆ ਜਿਹੜੀ ਹੈ ਨਾ, ਵੀ ਸਾਨੂੰ ਇੱਕੋ ਵਾਰ ਦੇ ਵਿੱਚ ਦੋ ਕੰਮ ਕਰਦੀ ਹੈ।
ਇਹ ਤੇ ਹੋਰ ਆ ਜੂਗੀ ਵੀਰੇ, ਇਹ ਤੇ ਦੋ ਆਪਸ਼ਨ ਆ ਆਪਣੇ ਉੱਪਰ।
ਅੱਛਾ ਜੀ,
ਜਿੱਦਾਂ ਆਪਾਂ ਨੇ ਡੱਬਾ ਲਾਉਣਾ ਤੇ ਡੱਬਾ ਵੀ ਲਾ ਦਿੰਦੇ ਆ। ਤੇ ਕਈ ਵਾਰ ਨਾ ਮੰਗ ਹੁੰਦੀ ਆ ਗਾਹਕ ਦੀ ਵੀ ਟਰਾਲੀ ਪੈਂਦੀ ਕਰਨੀ ਹੈ ਜੀ।
ਅੱਛਾ, ਮਤਲਬ ਟਰਾਲੀ ਵੀ ਪੈਂਦੀ ਆ।
ਟਰਾਲੀ ਵੀ ਪੈਂਦੀ ਕਰਨਾ, ਫਿਰ ਆਪਾਂ ਤੂੜੀ ਵਾਲੇ ਵਾਂਗੂ ਭੂਕ ਨਾਲ ਲਾ ਦਿੰਦੇ ਆ, ਜਿਵੇਂ ਰੀਪਰ ਤੇ ਹੁੰਦਾ ਜੀ ਪਿੱਛੇ ਨੂੰ।
ਠੀਕ ਆ ਵੀ ਠੀਕ ਆ।
ਹਾਂਜੀ, ਕਈ ਵਾਰ ਮੰਗ ਹੁੰਦੀ ਆ ਵੀ ਸਾਨੂੰ ਡੱਬਾ ਬਣਾ ਕੇ ਦਿਓ, ਤੇ ਫਿਰ ਆਪਾਂ ਡੱਬਾ।
ਅੱਛਾ, ਮੰਨ ਲਾ ਵੀ ਟਰਾਲੀ ਪੈਂਦੀ ਕਰਨੀ ਤਾਂ ਟਰਾਲੀ ਪੈਂਦੀ ਕਰ ਲਓ ਜੀ।
ਹਾਂ, ਆਹ ਹੋ ਗਿਆ ਟਰਾਲੀ ਵਾਸਤੇ ਹੈ ਜੀ।
ਅੱਛਾ, ਮੰਨ ਲਓ ਡੱਬਾ ਆਪਾਂ ਨੂੰ ਪਿੱਛੇ ਜੈਕਾਂ ਦਾ ਸਿਸਟਮ ਕਰਨਾ ਤਾਂ ਉਹ ਕਰ ਵੀ ਕਰ
ਜਿਹੜੀ ਵੀ
ਵੀ ਜਿਹੜੀ ਹੁਣ ਆਈ ਨਹੀਂ ਹੈਗਾ ਵੀ ਮਲਕੀਤ ਦੀ ਸਾਨੂੰ ਕੱਲੀ ਇੱਕ ਕੰਬਾਈਨ ਹੀ ਨਹੀਂ ਹੈ ਨਾ, ਬਹੁਤ ਸਾਰੇ ਮਾਡਲ ਆ ਜਿਹੜੇ ਆਹ ਟਰੈਕ ਕੰਬਾਈਨ ਆ ਗਈ ਇੱਧਰ
ਮੈਨੂੰ ਫੜਾ ਤੂੰ ਉੱਪਰ ਲੱਗ ਜਾ, ਉੱਪਰ ਲੱਗ ਜਾ ਤੂੰ ਭਾਈ।
ਟਰੈਕ ਦੇ, ਮਤਲਬ ਜਿਵੇਂ ਗਿੱਲੇ ਦੇ ਵਿੱਚ ਨਾ ਆਪਾਂ ਕਿਤੇ ਬੁੰਗਾ ਹਟ ਜਾਂਦਾ, ਜਿਵੇਂ ਐਤਕੀ ਮੀਆਂ ਦੇ ਵਿੱਚ ਮੱਕੀ ਕਿਸੇ ਏਰੀਏ ਦੇ ਵਿੱਚ ਨਾ ਖੜੀਆਂ, ਉੱਥੇ ਇਹ ਕੰਮ ਕਰਦੀ ਆ। ਉਹਦੇ ਬਾਅਦ ਜਿਵੇਂ ਆ ਤੂੜੀ ਨਾਲ ਦੀ ਨਾਲ ਬਾਈ ਗੱਲੀ 'ਚ ਨਾ ਤੂੰ ਦਾ ਵਿੱਚ ਦਾ ਤੂੜੀ ਵਾਲਾ ਹੀ ਸਿਸਟਮ ਆ ਨਾ, ਵੀ ਜਿਵੇਂ ਆਪਾਂ ਦੇਖਦੇ ਆ ਬਾਸਕਟ ਬੂਸਕਟ ਤਾਂ ਨਹੀਂ ਪੈਂਦੀ ਕੋਈ ਥ੍ਰੈਸ਼ਰ ਸਪੈਸ਼ਲ ਕਣਕ ਕੁਣਕ ਵਾਸਤੇ, ਇਹਨੇ ਕੰਮ ਕਰਨਾ ਸਾਰਾ ਵੀ ਨਾਲ ਇਹਨੇ ਤੂੜੀ ਬਣਾਈ ਜਾਣੀ।
ਹਾਂਜੀ ਹਾਂ ਵੀਰੇ। ਹਾਂ, ਇਹ ਨਹੀਂ ਕਰਨਾ ਵੀਰੇ ਕੰਮ ਜੀ। ਹਾਂਜੀ ਹਾਂਜੀ।
ਬਾਕੀ ਸਾਰਾ ਸਿਸਟਮ ਇਹਦਾ ਸੇਮ ਆ, ਚੇਂਜਰ ਚੂੰਜਰ ਆ ਨਾ ਜੋ ਲੱਗਿਆ ਦੂਜੀ ਬੜੀ ਮਸ਼ੀਨ ਵਾਂਗੂ, ਉਹ ਸਾਰਾ ਸੇਮ ਆ। ਬਸ ਐਂ ਆ ਵੀ ਇਹਦੇ ਨਾਲ ਦੀ ਨਾਲ ਆਪਾਂ ਦੂਜੀ ਵੱਡੀ ਮਸ਼ੀਨ ਇੱਕ ਕੰਮ ਕਰਦੀ ਆ, ਇਹਨੇ ਮੰਨ ਲਓ ਇੱਕ ਵਾਰ 'ਚ ਦੋ ਕੰਮ ਕਰ ਜਾਣੇ। ਹੋਰ ਜੀ ਫੋਰਮੈਨ ਜੀ ਠੀਕ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ
ਚੱਲੀ ਜਾਂਦਾ ਕੰਮ ਕਾਰੋਬਾਰ ਵਧੀਆ?
ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ।
ਵਧੀਆ ਵਧੀਆ ਜਾਈ। ਹੋਰ ਬੈਠਾ ਇੱਕ ਬਾਈ ਉੱਪਰ, ਇਹਨਾਂ ਦੇ ਬਾਈਆਂ ਦੇ ਨਾ ਬਹੁਤ ਵੱਡਾ ਰੋਲ ਆ ਯਾਰ ਇਹਨਾਂ ਦਾ ਬਾਈਆਂ ਦਾ ਇੱਥੇ ਤੱਕ ਨਾ ਵੀ ਇਕੱਲੀ ਕੰਪਨੀ ਵੀ ਕੁਛ ਨਹੀਂ ਹੈ ਨਾ, ਇਹਨਾਂ ਦੇ ਸਿਰ ਤੇ ਹੀ ਆ ਸਾਰਾ ਕੁਛ।
ਹਾਂ, ਇਹਨਾਂ ਨਾਲ ਹੀ ਚੱਲਦਾ ਜੀ ਕੰਮ ਵੀਰੇ।
ਹਾਂ ਨਹੀਂ ਵਧੀਆ ਬਾਈ ਬੰਦੇ,
ਸਹਿਯੋਗ ਨੇ ਵੀਰੇ ਸਾਡਾ, ਸਾਰੇ ਰਲ ਮਿਲ ਕੇ ਕਰਦੇ ਆ।
ਰਲ ਮਿਲ ਕੇ ਵਰਕ ਟੀਮ ਨਾਲ ਹੀ ਚੱਲਦਾ ਜੀ, ਉਹਨਾਂ ਨਾਲ ਚੱਲਦਾ।
ਹਾਂ ਨਹੀਂ ਬੰਦੇ ਸਾਰੇ ਹੀ ਆਪਣੇ। ਹਾਂ ਜੀ ਹਾਂ, ਕੰਪਨੀ ਦਾ ਵੀਰੇ ਐ ਵੀ ਇਕੱਲਾ ਇੱਕ ਸਿਰਫ ਲੋਹਾ ਲਿਆ ਕੇ ਦੇ ਸਕਦੀ ਆ, ਬਾਕੀ ਸਾਰਾ ਸਿਸਟਮ ਤਾਂ ਵੀ ਬੰਦਿਆਂ ਦੇ ਸਿਰ ਤੇ ਹੀ ਚੱਲਣਾ ਨਾ।
ਹਾਂਜੀ ਹਾਂਜੀ, ਟੀਮ ਨਾਲ ਹੀ। ਹਾਂ।
ਬਾਕੀ ਬੰਦੇ ਬਾਈ ਮਲਕੀਤ ਬਾਈ ਤੁਹਾਡੇ ਸਾਰੇ ਹੀ ਘੈਂਟ ਆ।
ਹਾਂ, ਸਾਰੇ ਇਹ ਆਪਾਂ ਆਰੀ ਲਾਈ ਆ ਵੀਰੇ ਲੇਬਰ।
ਹਾਂ ਬਾਈ ਆ ਰਹੀ ਹੈ ਇਹ।
ਹਾਂਜੀ, ਇਹ ਆਪਣੇ ਆਪ ਸਮਾਨ ਉੱਥੇ ਹੀ ਚੱਕਦੀ ਆ ਲੋਹਾ ਵੀਰੇ।
ਅੱਛਾ ਮੰਨ ਲਾ ਉਹ ਫਿਰ ਉੱਥੋਂ ਚੱਕ ਲੈਣਾ ਇੱਥੇ, ਮੰਨ ਲਾ ਸਾਹਮਣੇ ਸਰੀਆ ਰੱਖਦਾ
ਹਾਂ, ਉੱਥੋਂ ਚੱਕ ਕੇ ਨਾ ਉਰੇ ਰੱਖ ਲੈਣਾ। ਹਾਂਜੀ, ਉਰੇ ਹਾਂ, ਉਹ ਇੱਥੇ ਆ ਗਿਆ ਵੀਰੇ।
ਕਿ
ਉੱਥੋਂ ਆਪਾਂ ਨੇ ਭਰ ਲੈਣਾ ਫੋਰਮੈਨ ਸਾਹਿਬ ਨੇ।
ਵੀ ਕਿੰਨੇ ਕਿਆ ਕਿਹੜਾ ਸਮਾਨ ਚੱਕਣਾ,
ਹਾਂ, ਉੱਥੋਂ ਚੱਕ ਕੇ ਨਾ ਉਰੇ ਰੱਖਣਾ, ਉਹਦੀ ਕਟਿੰਗ ਕਰਨੀ ਆ ਕਿ ਨਹੀਂ ਕਰਨੀ ਆ।
ਉਹ ਸਮਾਨ ਲੈਣੀ ਤੇ ਆ।
ਹਾਂ, ਉਹ ਸੇਵ ਹੋ ਜਾਣੀ ਹੈ ਜੀ। ਆਪਾਂ ਤਾਂ ਆਪ ਆ ਗਈ ਕਹਿੰਦੇ ਕੱਢ ਕੇ ਆ ਦੇਖੋ। ਇਹ ਉਹ ਕਟਿੰਗ ਹੋ ਰਹੀ ਹੈ ਵੀਰੇ।
ਇਹ ਤਾਂ ਬਾਹਲਾ ਇਹਦਾ ਲੋਹਾ ਲੱਕੜੀ ਵਾਂਗੂ ਲੋਹਾ ਵੱਢਦੀ ਆ। ਦੇਖ ਲਾ ਬਾਈ ਕੀ ਸਿਸਟਮ ਆ ਗਿਆ ਹੈਂ। ਅੱਗੇ ਇਹ ਚੀਜ਼ਾਂ ਦੇ ਵਿੱਚ ਲੱਕੜੀ ਇੱਕ ਨਾ ਬਲੇਡ ਪਿਆ ਕਰਦਾ ਤਾ, ਹੁਣ ਲੋਹੇ ਨੂੰ ਬਲੇਡ ਵੜਦਾ। ਤੁਸੀਂ ਹਿਸਾਬ ਲਾ ਲਓ ਵੀ ਲੋਹੇ ਦੀ ਬਲੇਡ ਦੀ ਕਿੰਨੀ ਪਾਵਰ ਹੋਊਗੀ। ਮਾਰਿਆ ਵੱਢ ਕੇ। ਬਾਕੀ ਯਾਰ ਮਸ਼ੀਨਰੀ ਹੈ ਨਾ ਵੀ ਬਹੁਤ, ਅੱਜ ਕੱਲ੍ਹ ਕਹਿੰਦੇ ਨੇ ਆਪਾਂ ਵੀ ਉਹ ਦੁਨੀਆ ਕਿਤੇ ਤੇ ਕਿਤੇ ਪਹੁੰਚ ਗਈ, ਉਹ ਕੰਮ ਹੋਇਆ ਪਿਆ, ਚੰਦ ਤੇ ਪਹੁੰਚਣ ਵਾਲਾ ਹੀ ਕੰਮ ਹੋਇਆ। ਲੋਹਾ ਵੀ ਆਪ ਚੱਕਦੀ ਆ। ਨਹੀਂ ਆਪਾਂ ਨੂੰ ਕੀ ਹੁੰਦਾ ਅੱਗੇ ਲੇਬਰ ਨਾ ਲੋਹਾ ਦਊਗੀ ਮਸ਼ੀਨ ਨੂੰ ਤਾਂ ਉਹ ਵੱਢੂਗੀ, ਉਹਦਾ ਕੰਮ ਹੀ ਖਤਮ ਹੋ ਗਿਆ। ਇਹ ਆ ਗਿਆ ਆਪਣੇ ਫਾਈਨਲ। ਬਸ ਇਹ ਮਸ਼ੀਨ ਦਾ ਤੁਹਾਨੂੰ ਰੰਗ ਦਿਖਾਇਆ ਹਨਾ, ਜਿਹੜਾ ਮਾੜਾ ਮੋਟਾ ਸਟੀਕਰ ਸਟੂਕਰ ਰਹਿੰਦੇ ਆ, ਆਹ ਲਾਗੇ ਫੋਰਮੈਨਾਂ ਨੂੰ ਹੀ, ਇਹਨਾਂ ਨੇ ਆਪਣਾ ਹਨਾ ਕੰਮ ਕਰੀ ਜਾਣਾ। ਬਾਕੀ ਆਹ ਰਹਿ ਗਈ ਉਰੇ ਆ ਟਾਇਰ ਟੱਪਾ ਜੋ ਵੀ ਹੈ ਨਾ ਮਸ਼ੀਨ ਤੇ ਲੱਗਣਾ, ਆਹ ਲੱਗ ਗਿਆ ਜੀ ਆ ਕੇ। ਆਹ ਪਈ ਵਾਲੇ ਬਿਨਾਂ ਟਾਇਰਾਂ ਤੇ, ਆਹ ਲੱਗ ਗਏ ਟਾਇਰ। ਹੋਰ ਬਈ ਫੋਰਮੈਨੋ ਕਿੱਦਾਂ ਖਿੱਚੀ ਜਾਂਦੇ ਹੋ ਕੰਮ?
ਠੀਕ ਆ ਕਰਕੇ।
ਇਹ ਹੈ ਨਾ ਵੀ ਇੱਥੇ ਆ ਕੇ ਟਾਇਰ ਆ, ਜੋ ਵੀ ਮਸ਼ੀਨ ਨੂੰ ਟਾਇਰ ਟੱਪਾ ਸਾਰਾ A to Z ਉਹ ਆਪਣੇ ਫਾਈਨਲ ਹੋ ਗਈ ਆ ਕੇ SMS। ਵੈਸੇ ਇੱਥੇ ਗੁਰਦੀਪ ਭਾਈ ਫਿਰ ਚੱਕ ਕੇ ਮੰਨ ਲਓ ਡਿਲੀਵਰੀ ਦੇ ਦਿੰਦੇ ਹੋ?
ਹਾਂਜੀ ਹਾਂ ਵੀਰੇ, ਇਸ ਤੋਂ ਬਾਅਦ ਫਿਰ ਅੱਗੇ ਜਾਣੀ ਹੈ ਜੀ।
ਅੱਛਾ ਜੀ, ਬਸ ਇੱਥੇ ਤਾਂ ਮੈਂ ਮਤਲਬ ਪੇਂਟ ਵਾਲਾ ਪ੍ਰੋਸੈਸ ਖਤਮ ਹੋ ਗਿਆ।
ਹਾਂਜੀ ਹਾਂ, ਹਾਂਜੀ ਹਾਂ, ਬਸ ਆਹ ਟਾਇਰਾਂ ਵਾਲਾ ਹੁਣ ਇੱਥੋਂ ਕਰਕੇ ਜੀ।
ਯਾਰ ਪੇਂਟ ਵਾਲਾ ਸਿਸਟਮ ਤੁਹਾਡਾ ਬੜਾ ਘੈਂਟ ਆ।
ਘੈਂਟ ਸਾਰਾ ਕੁਛ ਘੈਂਟ ਆ ਵੀਰੇ।
ਹਾਂ ਨਹੀਂ ਬਾਈ, ਦਿਲ ਜਿੱਤ ਲਿਆ ਅੱਜ ਉਹਨੇ।
ਇਹ ਫਿਟਿੰਗ ਵਾਲਾ ਦੇਖੋ ਸਾਡਾ ਸਿਸਟਮ, ਫਿਟਿੰਗ ਵਾਲਾ ਦੇਖੋ,
ਹੈਂ ਹਾਂ ਨਹੀਂ, ਪੇਂਟ ਵਾਲਾ ਸਿਸਟਮ ਆ ਨਾ, ਉਹਨਾਂ ਦਾ ਦਿਲ ਜਿੱਤ ਲਿਆ ਬਾਈ ਅੱਜ ਵੀ ਯਾਰ ਇਹੋ ਜਿਹਾ ਪੇਂਟ। ਔਰ ਤਾਂ ਹੀ ਬਾਈ ਮਲਕੀਤ ਮਸ਼ੀਨ ਦਾ ਰੰਗ ਨਹੀਂ ਖਰਾਬ ਹੁੰਦਾ।
ਰੰਗ ਖਰਾਬ ਹੀ ਨਹੀਂ ਹੁੰਦਾ ਵੀਰੇ ਉੱਥੇ ਮੀਂਹ 'ਚ ਜਿਵੇਂ ਮਰਜ਼ੀ
110 ਡਿਗਰੀ ਚ ਨੂੰ ਬਾਈ ਰੰਗ ਹੋ ਕੇ ਆਉਂਦਾ। ਆਹ ਪਾਰਟਸ ਆ ਨਾ ਜਿਹੜਾ ਪੂੰਛ ਆ, 110 ਡਿਗਰੀ ਦੇ ਵਿੱਚ ਨੂੰ ਨਿਕਲ ਗਿਆ। ਤੁਸੀਂ ਹਿਸਾਬ ਲਾ ਲਓ ਵੀ ਭੱਠੀ ਪੇਂਟ ਕਿਉਂ ਨਾ ਮੰਨੀਏ ਫੇਰ ਇਹਨੂੰ। ਆਹ ਆ ਗਈ ਲਾਈਨ ਬਾਈ ਇਹਦੇ ਤੇ ਬਾਈ ਮਸ਼ੀਨ ਫੇਰ ਗਾਹਾਂ ਲੰਘ ਜਾਂਦੀ ਹੈ ਨਾ।
ਹਾਂਜੀ ਹਾਂ,
ਆਹ ਡਿਲੀਵਰੀ ਵਾਲੇ ਇੱਧਰ ਆ ਗਿਆ।
ਡਿਲੀਵਰੀ ਤਾਂ ਅੱਗੇ ਆ ਵੀਰੇ ਬਾਹਰ। ਇਹਦਾ ਲਾਈਨਾਂ ਅਲੱਗ-ਅਲੱਗ ਨੇ ਵੀਰੇ, ਜਿਵੇਂ ਆਹ 3641 ਦੀ ਆ ਗਈ ਆਪਣੀ,
ਜਿਵੇਂ ਨਾ ਜੰਕਸ਼ਨ ਹੁੰਦੇ ਆ ਨਾ ਆਪਣੇ ਸਟੇਸ਼ਨਾਂ ਦੇ, ਵੱਡਾ ਜਾਂ ਦਿੱਲੀ ਦੇ ਵਿੱਚ ਲਾਈਨਾਂ ਹੈ ਨਾ ਰੇਲਵੇ ਦੀਆਂ, ਉੱਦਾਂ ਲਾਈਨਾਂ ਪਾਈਆਂ ਹੋਈਆਂ ਵੀ ਸਮਝ ਮਾੜੇ ਬੰਦੇ ਦਾ ਉਹ ਪਤਾ ਹੀ ਨਹੀਂ ਲੱਗਦਾ ਵੀ ਆ ਕਿੱਧਰ ਨੂੰ ਜਾਂਦੀ ਹੈ ਕਾਡਰੀ ਜੀ।
ਆਹ 3641 ਦੀ ਆ ਗਈ ਜੀ ਲਾਈਨ।
ਅੱਛਾ, ਮਾਡਲਾਂ ਦੇ ਹਿਸਾਬ ਨਾਲ ਆਏ ਹੈ ਵੀ 36 ਲੱਗ 41 ਲੱਗ।
3641 ਇਕੱਠੀਆਂ ਨੇ ਵੀਰੇ। ਆਹ 51 ਆ ਗਈ ਜੀ।
ਇਹ ਬੜੀ ਆ ਗਈ ਹੈ ਨਾ
ਹਾਂਜੀ, ਉਹ ਵੀ ਸਾਰੀਆਂ 51 ਦੀਆਂ ਆ ਗਈਆਂ।
ਵੀ ਵਿੱਚ ਇੱਕ ਲਾਈਨ ਛੋਟੀ ਦੀ ਆ ਬਸ।
ਹਾਂਜੀ ਹਾਂ, ਪੂਰੀ ਚੜ੍ਹਦੀ ਕਲਾ ਜੀ, ਪੂਰੀ ਚੜ੍ਹਦੀ ਕਲਾ ਵੀਰੇ।
ਬਾਬੇ ਦੀ ਬਾਈ ਕਿਰਪਾ ਪੂਰੀ ਨਾ ਮਸ਼ੀਨ ਕੰਬਾਈਨ ਦੇ ਅੰਦਰ ਪੂਰੀ।
ਜਿਵੇਂ ਤੁਹਾਨੂੰ ਦੱਸਿਆ ਸੀ ਵੀਰੇ ਉਦੋਂ ਉੱਧਰ ਪੇਂਟ ਹੋਇਆ ਸੀ, ਆਹ ਦੇਖੋ ਟਰੈਕਟਰ ਨਹੀਂ ਬਾਈ, ਆਹ ਐਂਗਲ ਹੋ ਗਏ ਪੇਂਟ 'ਚ, ਚਲੋ ਨਹੀਂ ਪਤਾ ਲੱਗਿਆ ਬਾਅਦ 'ਚ।
ਹਾਂ ਹਾਂ, ਪੇਂਟ ਦੇ ਵਿੱਚ ਪਤਾ ਨਹੀਂ ਲੱਗਦਾ ਨਾ, ਕਈ ਵਾਰੀ ਅਗਲਾ ਕਹਿੰਦਾ ਯਾਰ ਵੀ ਹੈ ਹੀ ਨਹੀਂ, ਉਹੀ ਕਹਿਤਾ।
ਹਾਂਜੀ ਵੀਰੇ, ਹਾਂ ਆਹ ਉਹ ਆ ਗਿਆ ਜਿਹੜਾ ਤੁਹਾਨੂੰ ਗਾਈਡ ਰਮ ਕੱਢਣ ਵਾਲਾ ਕਹਿੰਦੇ ਸੀਗੇ, ਪਹਿਲੀ ਵੀਡੀਓ 'ਚ ਆਇਆ ਆਪਣੀ 'ਚ।
ਹਾਂ ਵੀ ਇਹ ਗੈਡਰਮ ਇੱਥੇ ਨੂੰ ਨਿਕਲੂਗਾ ਹੁਣ।
ਹਾਂਜੀ ਹਾਂ ਬਾਈ, ਆਹ ਜੈਕ ਆ, ਇਹ ਵੀ ਹੈਵੀ ਲਾਤਾ ਆਪਾਂ ਨੇ।
ਵਾਹ ਜੀ ਵਾਹ। ਆ ਰਬੜਾ ਰਬੜਾ ਆਪਾਂ ਵੀਡੀਓ 'ਚ ਗੱਲ ਕਰੀ ਦੀ ਪਿੱਛੇ।
ਆਹ ਐਂਗਲ ਲਾ ਤੇ ਵੀਰੇ, ਇੱਥੇ ਧੜਕਦਾ ਸੀਗਾ।
ਜਿਹੜੇ ਵੈਰਾਈਟੀਆਂ ਵੀਰੇ ਸਾਰੀਆਂ ਨੂੰ ਲਵਾਉਣੀਆਂ ਜਾਣੀਆਂ।
ਹਾਂਜੀ ਹਾਂ ਵੀਰੇ, ਸਾਰੀਆਂ ਨੇ। ਤੇ ਬਾਬਾ ਜੀ ਗੁਰੂ ਨਾਨਕ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦੀ ਕਿਰਪਾ ਜੀ।
ਅੱਛਾ ਚਲੋ ਮਹਾਰਾਜ ਸਾਰਿਆਂ ਦੇ ਕਿਰਪਾ ਰੱਖੇ ਹਨਾ ਵੀ।
ਹਾਂਜੀ ਹਾਂ, ਹਾਂਜੀ, ਇਹਨਾਂ ਦੀ ਕਿਰਪਾ ਸਦਕਾ ਹੀ ਆ ਜੀ ਸਾਰਾ ਕੁਝ।
ਇਹ ਸਾਧੂ ਸੰਤ ਆ ਨਾ ਵੀ ਇਹ ਤਾਂ ਬਾਈ ਰੱਬੀ ਰੂਹ ਹੈ ਇਹਨਾਂ ਦਾ, ਬਸ ਬੋਲੇ ਹੁੰਦੇ ਇਹਨਾਂ ਦੇ ਬਸ।
ਹਾਂਜੀ ਹਾਂ,
ਬਾਕੀ ਨਾ ਮਲਕੀਤ ਇੰਡਸਟਰੀ ਦਾ ਟੂਰ ਆ ਜਿਹੜਾ ਬਾਈ ਸਾਡਾ, ਤਾਂ ਗੁਰਦੀਪ ਬਾਈ ਨੇ ਧੂੰਆਂ ਕਢਾਤਾ ਲੱਤਾਂ ਦਾ ਮੇਰੇ ਨਾਲ ਵਾਲਾ ਬੰਦਾ ਵੀ ਐਂ ਕਹਿੰਦਾ, ਬਾਈ ਤੂੰ ਤਾਂ ਰੋਜ਼ ਕਹਿੰਦਾ ਇੰਨਾ ਹੀ ਘੁੰਮਦਾ ਹੋਵੇਗਾ, ਮੈਂ ਧੰਨ ਧੰਨ ਕਰਾਤੀ ਅੱਜ। ਮੈਂ ਕਿਹਾ ਨਹੀਂ, ਆਪਾਂ ਅੱਜ ਇੱਧਰ ਨੂੰ ਆਏ। ਚਲੋ ਬਾਕੀ ਹਨਾ ਸਾਰਾ
ਆਪਣੇ ਬਲੌਗ ਬਲੂਗ ਬਣਾਉਣੇ ਕਿ ਚੈਨਲ?
ਚੈਨਲ ਵੀ ਬਲੌਗ ਵੀ ਆ।
ਵੀਰੇ, ਅਸੀਂ ਨਾ ਜਿੰਨੀਆਂ ਵੀ ਪਾਰਟੀਆਂ ਆਉਂਦੀਆਂ ਨੇ ਵੀਰੇ, ਸਾਰਿਆਂ ਨੂੰ ਘੁਮਾਉਂਦੇ ਆ।
ਚੈਨਲ ਤੇ ਪਾਉਣੀ ਆ। ਕਿਹੜਾ ਚੈਨਲ ਹੈ ਜੀ? ਹੁਣ ਪੁੱਛੋ ਬਾਈ।
ਨਹੀਂ ਜ਼ਰੂਰੀ ਹੈ ਵੀਰੇ, ਜ਼ਰੂਰੀ ਆ।
ਘੁਮਾ ਫਿਰਾ ਕੇ ਸਾਰਿਆਂ ਨੂੰ
ਜਿਹੜਾ ਇੱਕ ਨਾਂ ਦਿਖਾਉਣ ਵਾਲੀ ਚੀਜ਼ ਆ ਨਾ, ਉਹਦੇ ਵਿੱਚ ਮੈਂ ਕਹਿੰਦਾ ਵੀ ਉਹ ਕਹਿੰਦੀ ਵੀ ਇਹ ਪਤਾ ਨਹੀਂ ਗਲਤ ਲਾਉਂਦੇ ਆਪਾਂ।
ਨਰਿੰਦਰ।
ਜਿਹੜੀ ਅਗਲੇ ਨੂੰ ਇਹ ਘੁਮਾ ਕੇ ਮਸ਼ੀਨ ਦੇਣੀ ਆ, ਹੁਣ ਆਪਾਂ ਸਾਰਾ ਕੁਝ ਦੇਖ ਆਏ ਇੰਡਸਟਰੀ ਦੇ ਅੰਦਰ ਹਨਾ, ਉਹ ਸਾਨੂੰ ਕੋਈ ਕੱਲ੍ਹ ਨੂੰ ਕਹੇ ਵੀ ਮਲਕੀਤ ਯਾਰ ਬਾਹਰੋਂ ਲਿਆ ਕੇ ਦਿੰਦਾ, ਅਸੀਂ ਚੀਜ਼ ਮੰਨ ਲਓ।
ਨਿੰਦਰ ਨਿੰਦਰ।
ਇਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ। ਵੀ ਜਿਹੜੇ ਮੇਰੇ ਭਰਾ ਨੇ ਹਨਾ ਮਸ਼ੀਨ ਦੇ ਬਾਰੇ, ਮਲਕੀਤ ਦੇ ਬਾਰੇ ਸੋਚਣਾ, ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ ਮਲਕੀਤ ਕੰਬਾਈਨ ਲੈਣ ਤੋਂ ਪਹਿਲਾਂ।